ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੁਝ ਸ਼ਲੋਕਾਂ ਤੇ ਗੱਲ ਕਰਾਂਗੇ।
ਹਾਂਜੀ।
ਇਹ ਸਾਡੇ ਕੋਲ ਖੋਜ ਸ਼ਬਦ ਮਹਿ ਲੇਹਿ ਪ੍ਰੋਜੈਕਟ ਦਾ ਪਾਠ ਹੈ, ਜਿਸ ਵਿੱਚ guru granth sahib ਜੀ ਦੇ shlok ਨੇ ਨੰਬਰ 43 ਤੋਂ 46 ਤੱਕ।
ਜੀ।
ਤੇ ਅੱਜ ਆਪਾਂ ਵੇਖਣਾ ਹੈ ਕਿ ਇਹ shlok ਸਾਨੂੰ ਮਤਲਬ ਸਿਮਰਨ, ਭਗਤੀ ਤੇ haume ਤੋਂ ਬਿਨਾਂ ਸੇਵਾ ਬਾਰੇ ਕੀ ਦੱਸਦੇ ਨੇ।
ਹਾਂਜੀ, ਸੱਚੀ ਅਧਿਆਤਮਕ ਮਮਕਤਾ ਬਾਰੇ ਕੀ ਸੇਧ ਮਿਲਦੀ ਹੈ।
ਬਿਲਕੁਲ। ਚਲੋ ਫਿਰ ਸ਼ੁਰੂ ਕਰਦੇ ਹਾਂ।
ਜੀ।
ਦੇਖੋ, ਇਹ shlok ਨਾ ਇੱਕ ਤਰ੍ਹਾਂ ਨਾਲ ਰੂਹਾਨੀ ਸਫ਼ਰ ਦਾ ਨਕਸ਼ਾ ਜਿਹਾ ਨੇ।
ਹੂੰ ਹੂੰ
ਪਹਿਲਾ shlok 43, ਇਹ ਮੰਜ਼ਿਲ ਦੱਸਦਾ ਹੈ। ਜਿਹ ਘਟਿ ਸਿਮਰਨੁ ਰਾਮ ਕੋ ਸੋ ਨਰੁ ਮੁਕਤਾ ਜਾਨੁ, ਤਿਹ ਨਰ ਹਰਿ ਅੰਤਰ ਨਹੀਂ ਨਾਨਕ ਸਾਚੀ ਮਾਨ।
ਅੱਛਾ, ਮਤਲਬ ਜਿਸ ਦਿਲ 'ਚ ਰੱਬ ਦਾ ਸਿਮਰਨ ਹੈ, ਉਹ ਬੰਦਾ ਮੁਕਤ ਹੈ। ਇਹ ਤਾਂ ਠੀਕ ਹੈ, ਪਰ ਅਗਲੀ ਗੱਲ ਕਿ ਉਸ ਬੰਦੇ ਤੇ ਰੱਬ 'ਚ ਫਰਕ ਨਹੀਂ ਰਹਿ ਜਾਂਦਾ। ਇਹ ਕਿਵੇਂ? ਮਤਲਬ ਇਹ ਤਾਂ ਬਹੁਤ ਉੱਚੀ ਅਵਸਥਾ ਲੱਗਦੀ ਹੈ।
ਹਾਂਜੀ, ਇਹ ਅਸਲ 'ਚ ਜੀਵਨ ਮੁਕਤੀ ਦੀ ਗੱਲ ਹੈ। ਸਿਮਰਨ ਸਿਰਫ ਮੂੰਹ ਨਾਲ ਸ਼ਬਦ ਬੋਲਣਾ ਨਹੀਂ। ਇਹ ਤਾਂ ਪ੍ਰਭੂ ਦੀ ਯਾਦ 'ਚ ਐਸਾ ਲੀਨ ਹੋਣਾ ਹੈ ਕਿ ਮੈਂ ਤੇ ਉਹਦਾ ਫਰਕ ਹੀ ਮਿਟ ਜਾਵੇ। ਇਹ ਅੰਦਰ ਦੀ ਤਬਦੀਲੀ ਹੈ, ਚੇਤਨਾ ਜੁੜ ਜਾਂਦੀ ਹੈ, ਇੱਕ ਹੋ ਜਾਂਦੀ ਹੈ।
ਠੀਕ।
ਤੇ ਗੁਰੂ ਸਾਹਿਬ ਕਹਿੰਦੇ ਨੇ ਇਸ ਸੱਚਾਈ ਨੂੰ ਪੱਕਾ ਕਰਕੇ ਮੰਨੋ।
ਸਮਝ ਗਿਆ। ਅੱਛਾ, ਜੇ ਇਹ ਮੰਜ਼ਲ ਹੈ ਤਾਂ ਫਿਰ ਇਸ ਤੋਂ ਰੋਕਦਾ ਕੌਣ ਹੈ? shlok 44 ਤਾਂ ਬੜਾ, ਕਿਵੇਂ ਕਹਾਂ, ਤਿੱਖਾ ਲੱਗਦਾ ਹੈ। ਏਕ ਭਗਤ ਭਗਵਾਨ ਜੇ ਪ੍ਰਾਣੀ ਕੇ ਨਾਹੀ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੀ ਤਨ।
ਹਾਂਜੀ।
ਕਹਿੰਦੇ ਨੇ ਕਿ ਜਿਸ ਦੇ ਮਨ 'ਚ ਭਗਤੀ ਨਹੀਂ, ਉਹਦਾ ਸਰੀਰ ਸੂਰ ਜਾਂ ਕੁੱਤੇ ਵਰਗਾ ਸਮਝੋ। ਇਹ ਥੋੜਾ ਸਖਤ ਨਹੀਂ ਹੈ?
ਹਾਂ, ਭਾਸ਼ਾ ਸਿੱਧੀ ਹੈ, ਚੋਬੀ ਲੱਗ ਸਕਦੀ ਹੈ, ਪਰ ਦੇਖੋ ਇੱਥੇ ਮਕਸਦ ਕਿਸੇ ਦਾ ਨਿਰਾਦਰ ਕਰਨਾ ਨਹੀਂ ਹੈਗਾ।
ਹਾਂ ਹਾਂ, ਉਹ ਤਾਂ ਹੈ।
ਸਗੋਂ ਗੱਲ ਦੀ ਗਹਿਰਾਈ ਸਮਝਾਉਣੀ ਹੈ। ਜਿਵੇਂ ਸੂਰ ਜਾਂ ਕੁੱਤਾ, ਉਹ ਬਸ ਆਪਣੀਆਂ ਲੋੜਾਂ 'ਚ ਹੀ ਲੱਗੇ ਰਹਿੰਦੇ ਨੇ। ਉਸੇ ਤਰ੍ਹਾਂ ਭਗਤੀ ਤੋਂ ਬਿਨਾਂ ਬੰਦਾ ਵੀ ਮਤਲਬ ਦੁਨੀਆ ਦੇ ਕੰਮਾਂ ਕਾਰਾਂ 'ਚ ਹੀ ਖੁੱਭਿਆ ਰਹਿ ਜਾਂਦਾ ਹੈ, ਉੱਚਾ ਮਕਸਦ ਭੁੱਲ ਜਾਂਦਾ ਹੈ।
ਅੱਛਾ।
ਇਹ ਉਸ ਰੂਹਾਨੀ ਖਾਲੀਪਣ ਦੀ ਗੱਲ ਹੈ ਜਿੱਥੇ ਬੰਦਾ ਆਪਣੀ ਅਸਲੀਅਤ ਨੂੰ, ਆਪਣੀ ਅੰਦਰਲੀ ਤਾਕਤ ਨੂੰ ਪਹਿਚਾਣਦਾ ਹੀ ਨਹੀਂ।
ਹਾਂ, ਇਹ ਗੱਲ ਤਾਂ ਸੋਚਣ ਵਾਲੀ ਹੈ ਕਿ ਰੂਹਾਨੀ ਖਾਲੀਪਣ ਕਿਵੇਂ ਜੀਵਨ ਦਾ ਮਕਸਦ ਹੀ ਖਤਮ ਕਰ ਦਿੰਦਾ ਹੈ। ਤੇ ਫਿਰ ਜੇ ਇਸ ਤੋਂ ਬਚਣਾ ਹੈ ਤਾਂ ਭਗਤੀ ਕਿਵੇਂ ਕਰੀਏ? ਤਰੀਕਾ ਕੀ ਹੈ? shlok 43 ਇੱਕ ਮਿਸਾਲ ਦਿੰਦਾ ਹੈ।
ਜੀ ਜੀ।
ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਵਿਧੀ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ।
ਹਾਂਜੀ, ਤੇ ਇਸ ਮਿਸਾਲ 'ਚ ਨਾ ਇੱਕ ਮਨ ਹੋਏ ਇੱਕ ਚਿੱਤ, ਇਹ ਬਹੁਤ ਜ਼ਰੂਰੀ ਨੁਕਤਾ ਹੈ।
ਅੱਛਾ।
ਇਹ ਭਗਤੀ ਦੀ ਕੁਆਲਿਟੀ, ਉਹਦੀ ਗੁਣਵੱਤਾ ਦੱਸਦਾ ਹੈ। ਜਿਵੇਂ ਕੁੱਤਾ ਆਪਣੇ ਮਾਲਿਕ ਦੇ ਘਰ ਨਾਲ ਪੂਰਾ ਜੁੜਿਆ ਹੁੰਦਾ ਹੈ, ਧਿਆਨ ਉਧਰ ਹੀ ਰਹਿੰਦਾ ਹੈ।
ਹਾਂਜੀ, ਪੂਰੀ ਵਫਾਦਾਰੀ ਨਾਲ।
ਬਿਲਕੁਲ। ਉਸੇ ਤਰ੍ਹਾਂ ਭਗਤ ਨੂੰ ਵੀ ਪੂਰੇ ਧਿਆਨ ਨਾਲ, ਪੂਰੇ ਸਮਰਪਣ ਨਾਲ, ਬਿਨਾਂ ਕਿਸੇ ਭਟਕਣ ਦੇ ਬਸ ਇੱਕ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ। ਮਨ ਇੱਧਰ ਉੱਧਰ ਨਾ ਦੌੜੇ।
ਠੀਕ ਹੈ, ਮਤਲਬ ਪੂਰੀ ਲਗਨ, ਪੂਰੀ ਇਕਾਗਰਤਾ, ਇਹ ਜ਼ਰੂਰੀ ਹੈ।
ਹਾਂਜੀ।
ਪਰ ਕੀ ਸਿਰਫ ਲਗਨ ਨਾਲ ਗੱਲ ਬਣ ਜਾਂਦੀ ਹੈ? ਕਿਉਂਕਿ ਅਗਲਾ ਸਲੋਕ, ਸਲੋਕ 46, ਉਹ ਤਾਂ ਇੱਕ ਵੱਡੀ ਰੁਕਾਵਟ ਬਾਰੇ ਦੱਸ ਰਿਹਾ ਹੈ।
ਹਾਂਜੀ, ਇਹ ਬਹੁਤ ਵੱਡੀ ਰੁਕਾਵਟ ਹੈ।
ਯਾਨੀ ਜੇ ਚੰਗੇ ਕੰਮ ਕੀਤੇ, ਤੀਰਥ ਗਏ, ਵਰਤ ਰੱਖੇ, ਦਾਨ ਕੀਤਾ, ਪਰ ਮਨ 'ਚ ਹੰਕਾਰ ਆ ਗਿਆ, ਹਾਂ, ਸਭ ਬੇਕਾਰ।
ਤਾਂ ਸਭ ਬੇਕਾਰ। ਬਿਲਕੁਲ। ਤੇ ਇਹ ਜਿਹੜੀ ਕੁੰਜਰ ਇਸਨਾਨ ਨੂੰ, ਮਤਲਬ ਹਾਥੀ ਦੇ ਨੁਹਾਉਣ ਦੀ ਮਿਸਾਲ ਦਿੱਤੀ ਹੈ ਨਾ, ਇਹ ਬਹੁਤ ਕਮਾਲ ਦੀ ਹੈ। ਹਾਥੀ ਨੁਹਾਉਂਦਾ ਹੈ, ਪੂਰਾ ਸਾਫ਼ ਹੋ ਜਾਂਦਾ ਹੈ, ਪਰ ਫੇਰ ਕੀ ਕਰਦਾ ਹੈ? ਆਪਣੇ ਤੇ ਹੀ ਮਿੱਟੀ ਪਾ ਲੈਂਦਾ ਹੈ।
ਸਾਰੀ ਮਿਹਨਤ ਖੂਹ 'ਚ। ਇਸੇ ਤਰ੍ਹਾਂ ਸਾਡਾ ਹੰਕਾਰ, ਸਾਡਾ ਮੈਂ ਕਰਨਾ, ਉਹ ਸਾਡੇ ਕੀਤੇ ਹੋਏ ਚੰਗੇ ਕੰਮਾਂ ਦਾ, ਤੀਰਥਾਂ ਦਾ, ਵਰਤਾਂ ਦਾ, ਦਾਨ ਦਾ ਸਾਰਾ ਅਧਿਆਤਮਕ ਫਲ ਖਤਮ ਕਰ ਦਿੰਦਾ ਹੈ। Haume ਇੱਕ ਐਸੀ ਮੈਲ ਹੈ ਅੰਦਰ ਦੀ, ਜਿਹੜੀ ਬਾਹਰਲੇ ਚੰਗੇ ਕੰਮਾਂ ਦਾ ਅਸਰ ਵੀ ਜ਼ਾਇਆ ਕਰ ਦਿੰਦੀ ਹੈ।
ਵਾਹ, ਕਿੰਨੀ ਸੌਖੀ ਤਰ੍ਹਾਂ ਸਾਡਾ ਆਪਣਾ ਹੰਕਾਰ ਹੀ ਸਾਡੇ ਚੰਗੇ ਕੰਮਾਂ ਤੇ ਪਾਣੀ ਫੇਰ ਸਕਦਾ ਹੈ।
ਤਾਂ ਜੇ ਸਾਰੀ ਗੱਲ ਨੂੰ ਜੋੜੀਏ, ਮਤਲਬ ਸਾਰ ਕੱਢੀਏ, ਤਾਂ ਇਹ ਸਲੋਕ ਦੱਸਦੇ ਨੇ ਕਿ ਅਸਲ ਰੂਹਾਨੀਅਤ ਬਾਹਰਲੇ ਦਿਖਾਵੇ 'ਚ ਨਹੀਂ।
ਨਹੀਂ, ਬਿਲਕੁਲ ਨਹੀਂ।
ਇਹ ਤਾਂ ਸਿਮਰਨ ਰਾਹੀਂ ਰੱਬ ਨਾਲ ਜੁੜਨ 'ਚ ਆ। ਸਲੋਕ 43, ਭਗਤੀ ਦੀ ਅਹਿਮੀਅਤ ਸਮਝ ਸਲੋਕ 44, ਪੂਰੇ ਧਿਆਨ ਨਾਲ ਅਭਿਆਸ ਕਰਨੇ 'ਚ ਸਲੋਕ 45, ਤੇ ਸਭ ਤੋਂ ਜ਼ਰੂਰੀ haume ਤੋਂ ਬਚ ਕੇ ਰਹਿਣ 'ਚ ਸਲੋਕ 46।
ਸਹੀ ਕਿਹਾ ਜੀ, ਇੱਕ ਪੂਰਾ ਰਸਤਾ ਦੱਸ ਦਿੱਤਾ। ਮੰਜ਼ਿਲ ਵੀ, ਖਤਰੇ ਵੀ, ਤਰੀਕਾ ਵੀ ਤੇ ਰੁਕਾਵਟਾਂ ਵੀ, ਸਭ ਸਾਫ਼-ਸਾਫ਼।
ਅਸਲੀ ਤਰੱਕੀ ਤਾਂ ਨਿਮਰਤਾ ਤੇ ਸੱਚੀ ਲਗਨ ਨਾਲ ਹੀ ਹੁੰਦੀ ਹੈ।
ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸਰੋਤਿਆਂ ਲਈ। ਇਹ ਜਿਹੜਾ haume ਵਾਲਾ ਸਿਧਾਂਤ ਹੈ ਕਿ ਹੰਕਾਰ ਚੰਗੇ ਕੰਮਾਂ ਨੂੰ ਬੇਕਾਰ ਕਰ ਦਿੰਦਾ ਹੈ, ਕੀ ਇਹ ਸਿਰਫ ਧਾਰਮਿਕ ਕੰਮਾਂ ਤੇ ਹੀ ਲਾਗੂ ਹੁੰਦਾ ਹੈ?
ਹਾਂ, ਇਹ ਸੋਚਣ ਵਾਲੀ ਗੱਲ ਹੈ।
ਜਾਂ ਫਿਰ ਸਾਡੇ ਰੋਜ਼ ਦੇ ਕੰਮਾਂ 'ਚ, ਸਾਡੇ ਰਿਸ਼ਤਿਆਂ 'ਚ, ਇੱਥੋਂ ਤੱਕ ਕਿ ਜਦੋਂ ਅਸੀਂ ਕੁਝ ਸਿੱਖਦੇ ਹਾਂ, ਗਿਆਨ ਲੈਂਦੇ ਹਾਂ, ਕੀ ਉੱਥੇ ਵੀ ਹੰਕਾਰ ਸਾਡੀ ਤਰੱਕੀ ਰੋਕ ਸਕਦਾ ਹੈ?
ਹਾਂਜੀ, ਬਹੁਤ ਵਧੀਆ ਵਿਚਾਰ ਹੈ ਸੋਚਣ ਲਈ।
ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ guru tegh bahadar ਸਾਹਿਬ ਜੀ ਦੇ ਅਗਲੇ ਸ਼ਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।